Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਗੁੜ ਵਾਲੇ ਚਾਵਲ ਜੀ। ਇਹਦੇ ਵਾਸਤੇ ਆਪਾਂ ਅੱਧਾ ਕਿਲੋ ਚੌਲ ਲਏ ਆ ਤੇ ਅੱਧਾ ਕਿਲੋ ਹੀ ਆਪਾਂ ਗੁੜ ਲਿਆ ਜੀ। ਹੁਣ ਆਪਾਂ ਇਹਦੀ ਚਾਸ਼ਨੀ ਬਣਾਵਾਂਗੇ ਜੀ। ਇੱਧਰ ਆਪਾਂ ਪਾਣੀ ਗਰਮ ਰੱਖ ਦਾਂਗੇ ਜੀ, 1 ਲੀਟਰ ਪਾਣੀ ਪਾ ਲਾਂਗੇ। ਹੁਣ ਆਪਣਾ ਪਾਣੀ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਗੁੜ ਦੇ ਲੱਡੂ ਪਾ ਦਾਂਗੇ ਜੀ। ਇਹਨਾਂ ਨੂੰ ਉਬਾਲ ਲਾਂਗੇ ਚੰਗੀ ਤਰ੍ਹਾਂ, ਇਹਨਾਂ ਦੀ ਚਾਸ਼ਨੀ ਬਣਾ ਲਾਂਗੇ। ਆਪਣੀ ਚਾਸ਼ਨੀ ਉਬਲ ਗਈ ਹੈ ਜੀ। ਹੁਣ ਆਪਾਂ ਇਹਨੂੰ ਥੱਲੇ ਲਾਹ ਲਾਂਗੇ ਜੀ। ਹੁਣ ਆਪਾਂ ਕੜਾਹੀ ਰੱਖ ਲਈ ਹੈ ਜੀ। ਹੁਣ ਇਹਦੇ 'ਚ ਪਾਵਾਂਗੇ ਆਪਾਂ ਦੇਸੀ ਘਿਓ ਇੱਕ ਕੜਛੀ, ਇਹਨੂੰ ਗਰਮ ਕਰ ਲਾਂਗੇ ਜੀ। ਇੱਧਰ ਆਪਾਂ ਚੌਲ ਅੱਧਾ ਘੰਟਾ ਭਿਉਂ ਕੇ ਰੱਖਤੇ ਸੀ ਜੀ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਸੀਗਾ, ਇਹ ਸਾਫ਼ ਪਾਣੀ ਵਿੱਚ ਇੱਧਰ ਭਿਉਂ ਕੇ ਰੱਖੇ ਹੋਏ ਆ। ਇੱਧਰ ਆਪਣਾ ਘਿਓ ਗਰਮ ਹੋ ਗਿਆ ਜੀ। ਇਹਦੇ 'ਚ ਆਪਾਂ ਪਾਵਾਂਗੇ ਕਾਜੂ ਤੇ ਦਾਖਾਂ। ਤੁਸੀਂ ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਆ ਉਹ ਤੁਸੀਂ ਪਾ ਸਕਦੇ ਹੋ। ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ ਜੀ, ਜ਼ਿਆਦਾ ਕਾਲੇ ਨਹੀਂ ਕਰਨੇ ਜੀ। ਇੱਧਰ ਆਪਣੇ ਡਰਾਈ ਫਰੂਟ ਭੁੱਜ ਗਏ ਜੀ। ਹੁਣ ਆਪਾਂ ਇਹਦੇ 'ਚ ਚਾਸ਼ਨੀ ਵਾਲਾ ਪਾਣੀ ਪਾਵਾਂਗੇ ਜੀ। ਇਹ ਤੁਸੀਂ ਛਾਨਣੀ ਨਾਲ, ਚਾਹ ਪੁਣਨੀ ਨਾਲ ਪੁਣ ਕੇ ਪਾਉਣਾ ਜੀ। ਆਪਣੀ ਚਾਸ਼ਨੀ ਫੇਰ ਉਬਲਣ ਲੱਗ ਗਈ ਜੀ। ਹੁਣ ਆਪਾਂ ਇਹਦੇ 'ਚ ਚੌਲ ਪਾ ਦਾਂਗੇ ਜੀ। ਇਹ ਸਾਰੇ ਚਾਵਲ ਪਾ ਦਾਂਗੇ ਜੀ ਇਹਦੇ 'ਚ। ਹੁਣ ਆਪਾਂ ਇਹਨਾਂ ਨੂੰ ਅੱਧਾ ਘੰਟਾ ਢੱਕ ਕੇ ਪਕਾ ਲਾਂਗੇ ਜੀ, ਕਿਉਂਕਿ ਕੁੱਕਰ 'ਚ ਤਾਂ ਇਹ ਜਲਦੀ ਬਣ ਜਾਂਦੇ ਆ, ਕੜਾਹੀ 'ਚ ਟਾਈਮ ਲੱਗਦਾ ਜੀ। ਅੱਧਾ ਘੰਟਾ ਪਕਾਵਾਂਗੇ।
ਆਪਣੇ ਗੁੜ ਵਾਲੇ ਚਾਵਲ ਬਣ ਕੇ ਤਿਆਰ ਹੈ ਜੀ। ਬਹੁਤ ਹੀ ਵਧੀਆ ਟੇਸਟੀ ਬਣੇ ਆ ਜੀ। ਆਪਣੇ ਗੁੜ ਵਾਲੇ ਮਿੱਠੇ ਚਾਵਲ ਬਣ ਕੇ ਤਿਆਰ ਆ ਜੀ।